ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸ਼੍ਰੋਮਣੀ ਅਕਾਲੀ ਦਲ ਦੇ ਤੀਜੀ ਵਾਰ ਬਣੇ ਪ੍ਰਧਾਨ Sukhbir Singh Badal ਨੇ ਕੀ ਵਾਅਦਾ ਕੀਤਾ ਸੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ Harjinder Singh Dhami ਦੇ ਨਾਲ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ, ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਸ਼੍ਰੀ ਕੇਸਗੜ੍ਹ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਜਿਹੜੇ ਸੁਲਤਾਨ ਸਿੰਘ ਨੇ, ਇਹਨਾਂ ਤਿੰਨਾਂ ਜਥੇਦਾਰ ਸਾਹਿਬਾਨਾਂ ਦੀਆਂ ਸੇਵਾਵਾਂ ਨੂੰ ਬਹਾਲ ਕੀਤਾ ਜਾਵੇਗਾ। ਇਹ ਮੁੜ ਆਪੋ ਫਿਰ ਦੁਬਾਰਾ ਆਪੋ ਆਪਣੇ ਅਹੁਦਿਆਂ ਤੇ ਆਉਣਗੇ। ਇਹ ਵਾਅਦਾ Sukhbir Singh Badal ਨੇ ਕੀਤਾ ਹੈ ਜਾਂ ਨਹੀਂ ਕੀਤਾ? ਕਿਉਂਕਿ ਐਡਵੋਕੇਟ Harjinder Singh Dhami ਬਿਲਕੁਲ ਗੱਲਬਾਤ ਨਹੀਂ ਕਰ ਰਿਹਾ Sukhbir Singh Badal ਦੇ ਨਾਲ। ਜਦੋਂ ਤਾਜਪੋਸ਼ੀ ਹੋਈ Sukhbir Singh Badal ਦੀ, ਉਦੋਂ ਵੀ ਜਿਹੜੇ ਨੇ ਗੈਰ ਹਾਜ਼ਰ ਰਹੇ। ਫਿਰ ਬਾਬਾ ਟੇਕ ਸਿੰਘ ਧਨੌਲਾ ਦੀ ਜਦੋਂ ਤਾਜਪੋਸ਼ੀ ਹੋਈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਵੱਲੋਂ ਕੀਤੀ ਗਈ, ਫਿਰ ਵੀ ਗੈਰ ਹਾਜ਼ਰ ਰਹੇ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁੱਖ ਪ੍ਰਧਾਨ ਨੇ ਐਡਵੋਕੇਟ Harjinder Singh Dhami, ਕਿਉਂਕਿ ਪਾਵਰ ਦਾ ਇਸਤੇਮਾਲ ਕੀਤਾ ਗਿਆ। ਕਿਉਂ ਛੱਡੀ ਸ਼੍ਰੋਮਣੀ ਅਕਾਲੀ ਦਲ ਦੀ 7 ਮੈਂਬਰੀ ਕਮੇਟੀ ਦੀ ਪ੍ਰਧਾਨਗੀ? ਉਹਦੇ ਚੇਅਰਪਰਸਨ ਸੀ ਐਡਵੋਕੇਟ Harjinder Singh Dhami ਅਤੇ ਕਿਰਪਾਲ ਸਿੰਘ ਬਡੂੰਗਰ। ਇੱਕ ਪਾਸੇ ਸੰਗਤਾਂ ਵੱਲੋਂ ਵਿਰੋਧ ਐਡਵੋਕੇਟ Harjinder Singh Dhami ਦਾ ਕਿ ਤੁਸੀਂ ਕੋਈ ਫੈਸਲਾ ਨਹੀਂ ਲੈ ਰਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਅਤੇ ਮੁੱਖ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਵਿਰੁੱਧ, ਕਿਉਂਕਿ ਜਿਹੜੇ ਧੂਮਾ ਸਾਹਿਬ ਨੇ ਉਹਨਾਂ ਨੇ ਵੀ ਮੰਗ ਪੱਤਰ ਦਿੱਤਾ। ਸਿੱਖ ਅਤੇ ਸਿੱਖ ਜਥੇਬੰਦੀਆਂ, ਵੱਖ-ਵੱਖ ਸੰਪਰਦਾਵਾਂ ਦੇ ਆਗੂਆਂ ਨੇ, ਖਾਸ ਕਰਕੇ ਨਿਹੰਗ ਸਿੱਖ ਜਥੇਬੰਦੀਆਂ ਨੇ ਸਭ ਤੋਂ ਵੱਧ ਵਿਰੋਧ ਕੀਤਾ। ਹਾਲਾਂਕਿ ਇਹ ਪਹਿਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਦੇ ਨਾਲ ਹੋਇਆ ਹੈ ਇਸ ਤਰ੍ਹਾਂ ਦਾ ਮਿਸਹੇਬ ਕਿ ਉਹਨਾਂ ਨੂੰ ਸਿਰ ਪਾਉ ਹੀ ਨਹੀਂ ਪਾਉਣ ਦਿੱਤਾ ਗਿਆ। ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਨੂੰ ਆਪਣਾ ਜਿਹੜਾ ਹੈ ਜਥੇਦਾਰ ਮੰਨਦੇ ਨਹੀਂ, ਇਹ ਮਾਝੇ ਦੇ ਜਰਨੈਲਾਂ ਦਾ ਕੰਮ, ਮਾਝੇ ਦੇ ਲੋਕ ਜਰਨੈਲਾਂ ਦੇ ਨਾਮ ਦੇ ਨਾਲ ਜਾਣੇ ਜਾਂਦੇ ਨੇ। ਲੇਕਿਨ ਐਡਵੋਕੇਟ Harjinder Singh Dhami ਨੂੰ ਜੋ ਵਾਅਦੇ, ਜੋ ਕਮਿਟਮੈਂਟ ਕੀਤੀ ਸੀ Sukhbir Singh Badal ਨੇ, ਉਸ ਕਮਿਟਮੈਂਟ ਉੱਤੇ ਖਰੇ ਨਹੀਂ ਉਤਰੇ Sukhbir Singh Badal, ਕਿਉਂਕਿ Sukhbir Singh Badal ਤਾਮ ਝਾਮ ਅੱਡੀ ਚੋਟੀ ਦਾ ਪੂਰਾ ਜ਼ੋਰ ਲਗਾ ਕੇ ਉਹ ਕੀ ਕਰਨਾ ਚਾਹੁੰਦੇ ਨੇ? ਉਹ ਹਾਸਲ ਕਰਨਾ ਚਾਹੁੰਦੇ ਨੇ ਸਿਰਫ ਤੇ ਸਿਰਫ ਪ੍ਰਧਾਨਗੀ ਐਜ਼ ਏ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵਜੋਂ ਮੁੱਖ ਮੰਤਰੀ ਦਾ ਚਿਹਰਾ ਅਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਸ ਤਰ੍ਹਾਂ ਮਨਪ੍ਰੀਤ ਇਆਲੀ ਕਹਿੰਦੇ ਨੇ ਕਿ ਅਸੀਂ ਲਗਾਤਾਰ ਵਿਰੋਧ ਕਰਾਂਗੇ ਜਿੰਨੀ ਦੇਰ ਤੱਕ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਉੱਤੇ ਪਹਿਰਾ ਨਹੀਂ ਦੇ ਸਕਦੇ, ਸਾਡੀ ਭਾਵੇਂ ਜਾਨ ਵੀ ਚਲੀ ਜਾਵੇ। ਇਧਰ ਐਡਵੋਕੇਟ ਹਰਜਿੰਦਰ ਸਿੰਘ ਕਿਤੇ ਨਾ ਕਿਤੇ ਜਿਹੜੇ ਧਾਮੀ ਨੂੰ ਜਾ ਕੇ ਲੱਗ ਰਿਹਾ ਹੈ ਕਿ ਮੇਰੇ ਕੋਲ ਬੱਜਰ ਗਲਤੀਆਂ ਹੋਈਆਂ ਨੇ, ਮੈਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭਗੌੜਾ ਹੋਇਆ ਹਾਂ, ਪੰਥ ਮੇਰਾ ਵੀ ਵਿਰੋਧ ਕਰ ਰਿਹਾ ਹੈ, ਮੰਗ ਪੱਤਰ ਵੀ ਦਿੱਤੇ ਜਾ ਰਹੇ ਨੇ। ਉਹ ਮੰਗ ਪੱਤਰਾਂ ਜਿਹੜੇ ਦਿੱਤੇ ਗਏ ਸੀ, ਫੈਸਲਾ ਲੈਣਾ ਸੀ ਕਿ ਪੁਰਾਣੇ ਜਥੇਦਾਰਾਂ ਦੀਆਂ ਸੇਵਾਵਾਂ ਨੂੰ ਬਹਾਲ ਕੀਤਾ ਜਾਵੇ, ਲੇਕਿਨ ਸੁਖਬੀਰ ਸਿੰਘ ਬਾਦਲ ਨੇ ਰੋਕ ਲਗਾ ਦਿੱਤੀ ਹੈ। ਇਸ ਨੂੰ ਲੈ ਕੇ ਗੁੱਸੇ ਦੇ ਵਿੱਚ ਨੇ ਐਡਵੋਕੇਟ Harjinder ਸਿੰਘ Dhami। ਐਡਵੋਕੇਟ Harjinder ਸਿੰਘ Dhami ਕਿਸੇ ਵੀ ਸਮੇਂ ਆਪਣੀ ਪ੍ਰਧਾਨਗੀ ਤੋਂ ਫਿਰ ਦੁਬਾਰਾ ਅਸਤੀਫਾ ਦੇ ਸਕਦੇ ਨੇ, ਕਿਉਂਕਿ ਸਿਰਫ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ, ਅਖਬਾਰ ਦੇ ਵਿੱਚ ਇੱਕ ਖਬਰ ਦੇ ਕੇ ਸਿਰਫ ਵਧਾਈ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਨੂੰ। ਲੇਕਿਨ ਐਡਵੋਕੇਟ Harjinder ਸਿੰਘ Dhami ਨੂੰ ਭਾਵੇਂ ਜਿੰਨੇ ਮਰਜ਼ੀ ਬੀਜ਼ੀ ਰੁਝੇਵੇਂ ਸੀ, ਬਟ ਉਹਨਾਂ ਨੂੰ ਉੱਥੇ ਸ਼ਾਮਲ ਹੋਣਾ ਜ਼ਰੂਰੀ ਸੀ। ਚਾਹੇ ਬਾਬਾ ਟੇਕ ਸਿੰਘ ਧਨੌਲਾ ਦੀ ਤਾਜਪੋਸ਼ੀ ਹੋਈ, ਐਜ਼ ਏ ਮੁੱਖ ਜਥੇਦਾਰ ਬਣੇ ਸ਼੍ਰੀ ਦਮਦਮਾ ਸਾਹਿਬ ਦੇ। ਪਹਿਲਾਂ ਵੀ ਇਸ ਤਰ੍ਹਾਂ ਹੋਇਆ ਜਦੋਂ ਅੰਤਰਿਮ ਕਮੇਟੀ ਮੈਂਬਰਾਂ ਦੇ ਵੱਲੋਂ ਫੈਸਲੇ ਲਏ ਗਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਦੇ ਵਿਰੁੱਧ ਅਤੇ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਦੇ ਵਿਰੁੱਧ। ਇਸ ਲਈ ਖਫਾ ਨੇ, ਨਾਰਾਜ਼ ਨੇ, ਸੁਖਬੀਰ ਸਿੰਘ ਬਾਦਲ ਨੂੰ ਦੂਰੀ ਬਣਾ ਕੇ ਬੈਠੇ ਨੇ। ਕਿਸੇ ਵੀ ਸਮੇਂ ਜਸਵੀਰ ਸਿੰਘ ਪੱਟੀ ਕਹਿੰਦੇ ਨੇ, ਜੋ ਕਿ ਚੰਗੇ ਸਿੱਖ।